ਆਮ ਆਦਮੀ ਪਾਰਟੀ ਦੀ ਉਹ ਗੱਲ ਆ ਵੀ ਫੂਕ ਨਿਕਲ ਚੁੱਕੀ ਆ। ਜਿਸ ਹਿਸਾਬ ਤੇ ਇਹ ਦਾਅਵੇ ਕਰ ਰਹੇ ਆ, ਉਸ ਹਿਸਾਬ ਤੇ ਇਹਨਾਂ ਦਾ ਕੋਈ ਪ੍ਰਬੰਧ ਨਜ਼ਰ ਨਹੀਂ ਆ ਰਿਹਾ ਜੀ।
ਨਾ ਕਿਸੇ ਨੂੰ ਐਨਓਸੀ ਮਿਲ ਰਹੀ ਆ, ਨਾ ਕਿਸੇ ਨੇ ਕਾਗਜ਼ ਪੱਤਰ ਮਿਲ ਰਹੇ ਆ। ਲੇਡੀਜ਼ ਆ, ਬਜ਼ੁਰਗ ਆ, ਲੇਡੀਜ਼ ਆ, ਉਹਨਾਂ ਖਾਤਰ ਕੋਈ ਪ੍ਰਬੰਧ ਨਹੀਂ। ਕੋਈ ਬਜ਼ੁਰਗ ਮਾਤਾ ਉਹ ਡਿੱਗੀ ਜਾਂਦੀਆਂ ਇੱਥੇ।
ਹੁਣ ਸਾਰੇ ਨੰਬਰ ਲਵਾਏ ਸੀਗੇ, ਕੋਈ ਨੰਬਰ ਨਹੀਂ ਚੱਲ ਰਿਹਾ ਨਾ, ਧੱਕੇ ਨਾਲ ਲੋਕ ਆਪ ਆਪ ਮੁਹਾਰੇ ਹੋ ਕੇ ਵਿੱਚ ਵੜ ਰਹੇ ਨੇ ਇੱਥੇ।
ਤੇ ਹਜ਼ਾਰ ਹਜ਼ਾਰ, ਪੰਦਰਾਂ ਪੰਦਰਾਂ ਸੌ ਫਾਈਲ ਲਾਈ ਜਾਂਦੇ ਉਹਨਾਂ ਤੋਂ, ਉਹ ਕਿੱਥੋਂ ਦੇਣਗੇ ਪੰਦਰਾਂ ਪੰਦਰਾਂ ਸੌ ਰੁਪਈਆ? ਲੁੱਟ ਹੋ ਰਹੀ ਆ ਲੋਕਾਂ ਦੀ, ਸ਼ਰੇਆਮ ਲੁੱਟ ਹੋ ਰਹੀ ਆ।
ਇਹ ਤੋਂ ਦਸ ਮਿੰਟ ਪਹਿਲਾਂ ਇੱਕ ਲੇਡੀ ਜੀ ਡਿੱਗੀ ਹੈ ਜੀ ਇੱਥੇ ਬੌਂਦਲ ਕੇ, ਕਿਸੇ ਨੇ ਸੁਣੀ ਨਹੀਂ ਕਿ ਕਹਿ ਕੇ ਅਸੀਂ ਗਾਹਾਂ ਲੰਘਵਾਈ ਹੈ।
ਸਾਨੂੰ ਤਿੰਨ ਦਿਨ ਹੋ ਗਏ ਵੀਰੇ ਇਹੀ ਹਾਲ ਆ ਪੂਰੇ, ਸਾਨੂੰ ਚਾਰ ਦਿਨ ਹੋ ਗਏ ਸਹੀ। ਤੜਕੇ ਆਇਆ ਨੇ ਹੱਥ ਨੇ ਪੰਜ ਵਜੇ ਮੁੜਦੇ, ਨਾ ਪਾਣੀ ਦਾ ਨਾ ਚਾਹ ਦਾ ਕੋਈ ਪ੍ਰਬੰਧ ਨਹੀਂ ਇੱਥੇ। ਬਹੁਤ ਬੁਰਾ ਹਾਲ ਆ, ਬਹੁਤ ਬੁਰਾ ਹਾਲ ਆ ਇੱਥੇ।
ਧੱਕਾ ਮੁੱਕੀ ਲੋਕ ਹੋਈ ਜਾਂਦੇ ਆ, ਕੋਈ ਪਾਣੀ ਦਾ ਪ੍ਰਬੰਧ ਨਹੀਂ। ਮਰ ਕੇ ਬਹੁਤ ਢਿੱਲੀ ਕਾਰਜਕਾਰੀ ਪ੍ਰਸ਼ਾਸਨ ਦੀ ਦਿਖਾਈ ਗਈ ਹੈ ਜੀ ਇੱਥੇ।
ਵੈਸੇ ਸਿਸਟਮ 'ਚ ਸੁਧਾਰ ਕਰਨਾ ਚਾਹੀਦਾ ਸੀ। ਇਹ ਇਕੱਲੀਆਂ ਫਾਈਲਾਂ ਹੀ ਫੜਨੀਆਂ, ਇਹ ਪਿੰਡ ਪਿੰਡ ਵੀ ਫੜੀਆਂ ਜਾ ਸਕਦੀਆਂ।
ਇੰਨਾ ਵੱਡਾ ਇਕੱਠ ਹੋਇਆ, ਨਸੀਦਾਂ ਦੇਣੀ ਲੈਣੀ ਇਹ ਸਰਕਾਰਾਂ ਦੇ ਕੰਮ ਹੀ ਨੇ।
ਤੁਸੀਂ ਜੁੜੇ ਹੋ Safar Television ਦੇ ਨਾਲ ਤੇ ਮੈਂ ਆ ਜੋਤ ਗਰੇਵਾਲ। ਅੱਜ ਲਾਸਟ ਦਿਨ ਹੈ, ਸਰਪੰਚੀ ਦੇ ਚਾਹਵਾਨ ਫਾਰਮ ਭਰਨ ਦੇ ਲਈ ਆਏ ਹੈ। ਕੀ ਕੀ ਦਿੱਕਤਾਂ ਉਹਨਾਂ ਨੂੰ ਆਉਂਦੀਆਂ ਤੇ ਕਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਭੀੜ ਜਿਹੜੀ ਜਮ੍ਹਾਂ ਹੋਈ ਹੈ। ਇਹ ਭਦੌੜ ਹਲਕੇ ਦੇ ਵਿੱਚ ਇਸ ਵਕਤ ਖੜੇ ਆ ਤੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ ਕਿਸ ਤਰੀਕੇ ਦੀ ਉਹਨਾਂ ਨੂੰ ਦਿੱਕਤ ਆ ਰਹੀ ਹੈ ਨਾ ਕਿਸ ਤਰੀਕੇ ਦੀਆਂ ਇੱਥੇ ਸੁਵਿਧਾ ਹੈ। ਕਿਹੜਾ ਪਿੰਡ ਹੈ ਜੀ?
ਮੋੜਨਾ ਭਾਈ
ਜੀ। ਕਿੰਨੇ ਕੁ ਜਿਹੜੇ ਲੋਕ ਹੈ ਹਜੇ ਫਾਰਮ ਭਰਨ ਤੋਂ ਬਾਕੀ ਹੈ, ਕਿਉਂਕਿ ਕੱਲ ਵੀ ਇਕੱਠ ਸੀ, ਅੱਜ ਵੀ ਬਹੁਤ ਭੀੜ ਹੈ। ਆ ਜਾਓ ਇੱਧਰ ਗੱਲਬਾਤ ਕਰ ਲੈ। ਕੋਈ ਦਿੱਕਤ ਆ ਰਹੀ ਹੈ ਜੀ?
ਦਿੱਕਤ ਤਾਂ ਪ੍ਰਬੰਧ ਹੀ ਨਹੀਂ ਪੂਰਾ ਕੀਤਾ ਜਾ ਰਿਹਾ ਜੀ।
ਜੀ।
ਹਜੇ ਫਾਈਲਾਂ ਜਿਹੜੀਆਂ ਕੰਪਲੀਟ ਨਹੀਂ ਹੋਈਆਂ, ਅੱਜ ਜਿਹੜਾ ਆਖਰੀ ਦਿਨ ਹੈ, ਮੈਨੂੰ ਲੱਗਦਾ ਵੀ ਬਹੁਤ ਦਿੱਕਤ ਆਊਗੀ, ਲੋਕ ਪਰੇਸ਼ਾਨ ਨੇ, ਪਾਣੀ ਦਾ ਪ੍ਰਬੰਧ ਵੀ ਕੋਈ ਨਹੀਂ, ਛਾਂ ਦਾ ਪ੍ਰਬੰਧ ਨਹੀਂ ਕੀਤਾ ਗਿਆ ਪੱਖਿਆਂ ਦਾ ਵੀ ਥੋੜ੍ਹਾ ਹੀ ਪ੍ਰਬੰਧ ਕੀਤਾ ਗਿਆ।
ਜੀ,
ਇਸ ਕਰਕੇ
ਜਿਸ ਜਿਸ ਤਰੀਕੇ ਨਾਲ ਅੱਜ ਭੀੜ ਦਿਖਾਈ ਦੇ ਰਹੀ ਹੈ, ਲੱਗਦਾ ਵੀ ਅੱਜ ਦੇ ਵਿੱਚ ਹੀ ਇਹ ਫਾਰਮ ਭਰੇ ਜਾਣਗੇ?
ਨਹੀਂ, ਫਾਰਮ ਤਾਂ ਰਾਤ ਨੂੰ ਵੀ ਭਰਨੇ ਭਰਨੇ ਪੈਣਗੇ ਕਿਉਂਕਿ ਲਾਸਟ ਡੇਟ ਹੈ, ਪਰ ਇਹਨੂੰ ਜਿਹੜੀਆਂ ਦੋ ਛੁੱਟੀਆਂ ਮਨਾਈਆਂ ਗਈਆਂ ਉਹ ਮਨਾਉਣੀਆਂ ਨਹੀਂ ਚਾਹੀਦੀਆਂ ਨਹੀਂ ਸੀਗੀਆਂ।
ਬਹੁਤੇ ਪਿੰਡਾਂ ਦੇ ਵਿੱਚ ਐਨਓਸੀ ਨੂੰ ਲੈ ਕੇ ਜਿਹੜੀ ਦਿੱਕਤ ਆ ਰਹੀ ਹੈ, ਇੱਥੇ ਕੋਈ ਦਿੱਕਤ ਆ ਰਹੀ ਹੈ? ਮਿਲ ਰਹੀ ਹੈ ਐਨਓਸੀ ਸਮੇਂ ਤੇ?
ਐਨਓਸੀ ਦੀ ਦਿੱਕਤ ਇਹੀ ਕਰਕੇ ਆ ਰਹੀ ਹੈ ਕਿਉਂਕਿ ਸਾਰੇ ਐਗਤੀ ਜਿਹੜਾ ਫਾਰਮਾਂ ਦੇ ਪਿੱਛੇ ਚਾਰ ਮੈਂਬਰ ਕੀਤੇ ਇਹਨਾਂ ਨੇ, ਗਵਾਹ ਬਣਾਏ ਆ, ਇਹਦੇ ਕਰਕੇ ਇਕੱਠ ਵੀ ਵੱਡਾ ਹੋ ਗਿਆ ਤੇ ਬੰਦੇ ਇਕੱਠੇ ਕਰਨੇ ਵੀ ਔਖੇ ਆ
ਜੀ। ਕਿਸੇ ਪਾਰਟੀ ਕੰਨੀਓ ਕੋਈ ਧੱਕਾ ਵਗੈਰਾ ਕੀਤਾ ਜਾ ਰਿਹਾ ਜਾਂ ਨਹੀਂ? ਧੱਕੇ ਰਹੇ ਤਾਂ ਸਭ ਕੁਝ ਠੀਕ ਹੈ।
ਇਹ ਸਰਕਾਰਾਂ ਧੱਕੇ ਤਾਂ ਕਰਦੀਆਂ ਹੀ ਨੇ, ਸਰਕਾਰਾਂ ਦਾ ਇਹ ਜਿਹੜਾ ਇੰਨਾ ਵੱਡਾ ਇਕੱਠ ਹੋਇਆ, ਨਸੀਦਾਂ ਦੇਣੀ ਲੈਣੀ ਇਹ ਸਰਕਾਰਾਂ ਦੇ ਕੰਮ ਹੀ ਨੇ
ਜੀ। ਤਾਂ ਇੱਧਰ ਗੱਲਬਾਤ ਕਰ ਲੈਨੇ ਆ ਜੀ। ਕੀ ਹਾਲ ਹੈ, ਕਿਹੜਾ ਪਿੰਡ ਹੈ?
ਸਹਿਣਾ ਪਿੰਡ ਹੈ ਜੀ ਸਾਡਾ।
ਜੀ। ਕੀ ਇਹ ਕਿਵੇਂ ਦੇਖਦੇ ਹੋ ਵੀ ਪੂਰਾ ਪ੍ਰਬੰਧ ਪ੍ਰਸ਼ਾਸਨ ਵੱਲੋਂ ਕੀਤਾ ਗਿਆ?
ਪ੍ਰਸ਼ਾਸਨ ਵੱਲੋਂ ਇੰਨਾ ਕੋਈ ਸੁਰੱਖਿਆ ਪ੍ਰਬੰਧ ਨਹੀਂ ਕੀਤਾ ਗਿਆ ਜੀ।
ਜੀ।
ਮੰਨ ਕੇ ਧੱਕਾ ਮੁੱਕੀ ਲੋਕ ਹੋਈ ਜਾਂਦੇ ਆ, ਕੋਈ ਪਾਣੀ ਦਾ ਪ੍ਰਬੰਧ ਨਹੀਂ।
ਹੂੰ।
ਮਰ ਕੇ ਬਹੁਤ ਢਿੱਲੀ ਕਾਰਜਕਾਰੀ ਪ੍ਰਸ਼ਾਸਨ ਦੀ ਦਿਖਾਈ ਗਈ ਹੈ ਜੀ ਇੱਥੇ।
ਜੀ, ਤਾਂ ਤਾਂ ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਉਹ ਕਹਿੰਦੇ ਪ੍ਰਸ਼ਾਸਨ ਵੀ ਠੀਕ ਹੈ, ਸ਼ਾਸਨ ਵੀ ਠੀਕ ਹੈ।
ਨਹੀਂ ਜੀ, ਬਿਲਕੁਲ ਨਹੀਂ ਜੀ। ਆਮ ਆਦਮੀ ਪਾਰਟੀ ਦੀ ਉਹ ਗੱਲ ਆ ਵੀ ਫੂਕ ਨਿਕਲ ਚੁੱਕੀ ਆ। ਜਿਸ ਹਿਸਾਬ ਤੇ ਇਹ ਦਾਅਵੇ ਕਰ ਰਹੇ ਆ, ਉਸ ਹਿਸਾਬ ਤੇ ਇਹਨਾਂ ਦਾ ਕੋਈ ਪ੍ਰਬੰਧ ਨਜ਼ਰ ਨਹੀਂ ਆ ਰਿਹਾ ਜੀ। ਹਾਂਜੀ
ਜੀ, ਤਾਂ ਆ ਆ ਜਾਓ ਇੱਧਰ ਹੋਰ ਵੀ ਆ, ਬਾਈ ਹੋਰਾਂ ਨਾਲ ਗੱਲਬਾਤ ਕਰ ਲੈਂਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ, ਕੋਈ ਦਿੱਕਤ ਆ ਰਹੀ ਹੈ ਫਾਰਮ ਭਰਨ ਦੇ ਵਿੱਚ?
ਭਰਾ ਪੂਰ ਕੋਈ ਦਿੱਕਤ ਹੈ, ਜੇ ਦੋ ਦਿਨ ਹੋਰ ਟਾਈਮ ਦਿੱਤਾ ਹੁੰਦਾ ਤਾਂ ਵਧੀਆ ਸੀ।
ਇਹ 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 ਬਾਈ ਕੀ ਲੱਗਦਾ, ਇੱਕ ਤਾਂ ਦਿਨ ਹੋਰ ਦੇਣਾ ਚਾਹੀਦਾ ਸੀ ਫਿਰ?
ਨਹੀਂ ਵੀਰੇ, ਕਰ ਲੈਣਗੇ ਕਲੀਅਰ ਕਰ ਦੇਣਗੇ, ਕੋਈ ਦਿੱਕਤ
ਕੀ ਕੀ ਲੱਗਦਾ, ਸਟਾਫ ਦੀ ਕਮੀ ਹੈ ਜਾਂ ਪ੍ਰਸ਼ਾਸਨ ਦੀ ਕਿੱਥੇ ਕਮੀ ਰਹੀ ਹੈ?
ਵੀਰੇ, ਕਮੀ ਕੋਈ ਨਹੀਂ, ਦਿਨ ਥੋੜੇ ਸੀਗੇ, ਕੁਛ ਸਹਿਮਤੀਆਂ ਦਾ ਕਰਕੇ ਵੀ ਲੋਕ ਅੜਕ ਗਏ, ਬਸ ਉਹੀ ਚੱਕਰ ਪਿਆ। ਅੱਜ ਚੌਥਾ ਦਿਨ ਆ ਗਿਆ ਵੀ ਲੋਕਾਂ ਦੀ ਸਹਿਮਤੀ ਹੋ ਜੇ ਤਾਂ ਹੀ ਹੈ।
ਲੱਗਦਾ ਅੱਜ ਦੇ ਦਿਨ ਭਰੇ ਜਾਣਗੇ ਜਿਹੜੇ
ਉਹ ਵੀਰੇ ਸਾਰਾ ਸਾਰਾ ਕੁਝ ਹੋ ਜਾਂਦਾ ਹੁੰਦਾ, ਅੱਗੇ ਰਿਹਾ ਕੁਝ।
ਠੀਕ ਹੈ, ਆ ਜਾਓ ਆਪਾਂ ਇੱਧਰ ਹੋਰ ਵੀ ਗੱਲਬਾਤ ਕਰ ਲੈਨੇ ਆ ਲੋਕਾਂ ਦੇ ਨਾਲ, ਕਿਸ ਤਰੀਕੇ ਦੇ ਹਾਲਾਤ ਹੈ ਇਸ ਵਕਤ। ਅ, ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ ਹੋ ਜੀ, ਠੀਕ ਹੋ?
ਜਮਾਂ।
ਕਿਹੜਾ ਪਿੰਡ ਹੈ ਜੀ?
ਪਿੰਡ ਚੁੰਗਾ।
ਜੀ, ਕਿ- ਅਹ, ਕਿਵੇਂ ਬਾਈ?
ਬਹੁਤ ਲੋਕਾਂ ਨੂੰ ਵੀਰੇ ਪਰੇਸ਼ਾਨੀ ਹੋ ਰਹੀ ਹੈ।
ਬਾਈ ਕੀ ਕੀ ਪਰੇਸ਼ਾਨੀ ਆ ਰਹੀ, ਕਿਉਂਕਿ ਪ੍ਰਸ਼ਾਸਨ ਤਾਂ ਕਹਿੰਦਾ ਪਰਫੈਕਟ ਹੈ ਸਭ ਕੁਝ।
ਕੀ ਪਰਫੈਕਟ ਆ, ਦੇਖ ਲਓ ਲੋਕ ਗਰਮੀ 'ਚ ਬੁਰਾ ਹਾਲ ਆ, ਕੋਈ ਪ੍ਰਬੰਧ ਨਹੀਂ, ਕੋਈ ਪਾਣੀ ਦਾ ਪ੍ਰਬੰਧ ਨਹੀਂ, ਕੋਈ ਹੋਰ ਨਹੀਂ।
ਸਿਸਟਮ ਨਹੀਂ ਹੈਗਾ ਜੀ।
ਜਿਹਨੇ ਐਨਓਸੀ ਕੋਈ ਮਿਲ ਗਈ ਤਾਂ ਠੀਕ ਆ, ਹੁਣ ਜਿਹੜੀ ਨਾ ਕਿਸੇ ਨੂੰ ਐਨ- ਨਾ ਕਿਸੇ ਨੂੰ ਐਨਓਸੀ ਮਿਲ ਰਹੀ ਆ, ਨਾ ਕਿਸੇ ਨੇ ਕਾਗਜ਼ ਪੱਤਰ ਮਿਲ ਰਹੇ ਆ। ਲੇਡੀਜ਼ ਆ, ਬਜ਼ੁਰਗ ਆ, ਲੇਡੀਜ਼ ਆ, ਉਹਨਾਂ ਖਾਤਰ ਕੋਈ ਪ੍ਰਬੰਧ ਨਹੀਂ। ਕੋਈ ਬਜ਼ੁਰਗ ਮਾਤਾ ਉਹ ਡਿੱਗੀ ਜਾਂਦੀਆਂ ਇੱਥੇ।
ਬਾਈ ਬਹੁ- ਬਹੁਤੇ ਪਿੰਡਾਂ ਦੇ ਵਿੱਚ ਇਹ ਆਇਆ ਵੀ ਆਮ ਆਦਮੀ ਜਿਹੜੀ ਪਾਰਟੀ ਆ ਉਹ ਧੱਕਾ ਕਰ ਰਹੀ ਆ, ਮੌਕੇ ਦੀ ਸਰਕਾਰ ਆ, ਇੱਥੇ ਕੁਝ ਹੈ?
ਇਹ ਤਾਂ ਤੁਸੀਂ ਵੀ ਦੇਖ ਰਹੇ ਹੋ ਜੀ, ਸ਼ਰੇਆਮ ਧੱਕਾ ਹੋ ਰਿਹਾਗਾ। ਕੋਈ ਸਿਸਟਮ ਨਹੀਂ ਹੈਗਾ, ਕਾਨੂੰਨ- ਕਾਨੂੰਨ ਦੀਆਂ ਧੱਜੀਆਂ ਉੱਡ ਰਹੀਆਂ ਇੱਥੇ। ਕੋਈ ਸਿਸਟਮ ਹੈਗਾ? ਜਿਹੜੀ ਹੁਣ ਬਜ਼ੁਰਗ ਔਰਤ ਨੇ ਸਰਪੰਚੀ ਜੀ ਫਾਰਮ ਭਰੇ ਹੈਗੇ, ਉਹਦਾ ਕੀ ਕਸੂਰ ਹੈਗਾ? ਇੱਥੇ ਕਿਸੇ ਨੂੰ ਦੌਰਾ ਪੈ ਗਿਆ ਬਜ਼ੁਰਗ ਔਰਤ ਨੂੰ, ਉਹਦਾ ਜ਼ਿੰਮੇਵਾਰ ਕੌਣ ਆ? ਕੋਈ ਸਿਸਟਮ ਹੈ ਹੀ ਨਹੀਂ ਇਹਨਾਂ ਦਾ, ਕਾਨੂੰਨ ਦਾ ਧੱਜੀਆਂ ਉੱਡ ਰਹੀਆਂ ਸ਼ਰੇਆਮ, ਦੇਖੋ ਤੁਸੀਂ।
ਕਿ ਆ ਲ- ਅ ਬਈ ਕੀ ਕਿਵੇਂ ਲੱਗਦਾ, ਕਿਉਂਕਿ ਜਿਹੜੀ ਅ, ਪੰਜਾਬ ਦੇ ਵਿੱਚ ਹੁਣ ਦੀ ਪਾਰਟੀ ਹੈ, ਆਮ ਆਦਮੀ ਪਾਰਟੀ ਆ, ਉਹ ਕਹਿੰਦੇ ਸੀ ਬਦਲਾਅ ਆਊਗਾ, ਕੁਝ ਵੱਖਰਾ ਆਊਗਾ, ਕੁਝ ਵੱਖਰਾ ਲੱਗਿਆ ਅੱਗੇ ਵਾਲੀਆਂ ਚੋਣਾਂ ਨਾਲ?
ਆਹ ਬਦਲਾਅ ਹੀ ਆ ਜੀ, ਇਹ ਹੋਰ ਕੀ ਹੈ, ਬਦਲਾਅ ਹੀ ਕਹਿੰਦੇ ਇਹਨੂੰ। ਪਿਛਲੀਆਂ ਇਲੈਕਸ਼ਨਾਂ ਸੀ, ਅ, ਪਿਛਲੀ ਵਾਰੀ ਸਰਪੰਚ ਰਹੇ ਹਾਂ ਅਸੀਂ, ਪਿਛਲੀ ਵਾਰ ਸਾ- ਸਾਨੂੰ ਖੱਜਲ ਖਵਾਰੀ ਆਈ ਨਹੀਂ ਗੀ।
ਕਿਹੜਾ ਪਿੰਡ ਹੈ?
ਬਖਤਗੜ੍ਹ ਜੀ।
ਬਈ ਐਨਓਸੀ ਨੂੰ ਲੈ ਕੇ ਦਿੱਕਤ ਆਉਂਦੀ ਹੈ, ਕਿਉਂਕਿ ਬਹੁਤ ਪਿੰਡਾਂ ਦੇ ਵਿੱਚ ਐਨਓਸੀ ਦਿੱਤੀ ਨਹੀਂ ਜਾਂਦੀ।
ਇਹ ਐਨਓਸੀ ਤਾਂ ਨਵਾਂ ਰੂਲ ਕੱਢਤਾ ਸਰਕਾਰ ਨੇ, ਇਹ ਬਦਲਾਅ ਆਇਆ ਇੱਕ ਐਨਓਸੀ ਦਾ। ਐਨਓਸੀ ਦੀ ਕੀ ਜ਼ਰੂਰਤ ਹੈਗੀ? ਇਹ ਤਾਂ ਇੱਕ ਪੰਜਾਬ ਸਰਕਾਰ ਪੈਸਾ ਇਕੱਠਾ ਕਰਨ ਦੀ ਨੀਅਤ ਨਾਲ ਐਨਓਸੀ ਇਹਨਾਂ ਨੇ ਅ, ਮੁੱਦਾ ਰੱਖਤਾ ਵੀ ਐਨਓਸੀ ਲਓ।
ਗਰੀਬ ਬੰਦੇ ਆ, ਹਜ਼ਾਰ ਹਜ਼ਾਰ ਪੰਦਰਾਂ ਪੰਦਰਾਂ ਸੌ ਫਾਈਲ ਲਾਈ ਜਾਂਦੇ ਉਹਨਾਂ ਤੋਂ, ਉਹ ਕਿੱਥੋਂ ਦੇਣਗੇ ਪੰਦਰਾਂ ਪੰਦਰਾਂ ਸੌ ਰੁਪਿਆ? ਲੁੱਟ ਹੋ ਰਹੀ ਆ ਲੋਕਾਂ ਦੀ, ਸ਼ਰੇਆਮ ਲੁੱਟ ਹੋ ਰਹੀ ਆ।
ਲੱਗਦਾ ਅੱਜ ਫਾਰਮ ਭਰੇ ਜਾਣਗੇ? ਕਿਉਂਕਿ
ਨਹੀਂ ਲੱਗਦਾ ਵੀਰੇ।
ਨਹੀਂ ਭਰੇ ਜਾਂਦੇ ਜੀ।
ਮੈਨੂੰ ਤਾਂ ਇਹ ਸ਼ੰਕਾ ਯਾਰ ਆ ਵੀ ਦੋ ਵਜੇ ਤੇ ਗੇਟ ਨਾਲ ਲਾ ਦੇ ਪ੍ਰਸ਼ਾਸਨ, ਜਿਹਦੇ ਭਰੇ ਗਏ ਭਰੇ ਗਏ, ਜਿਹੜਾ ਰਹਿ ਗਿਆ ਰਹਿ ਗਿਆ।
ਕਿੰਨੇ ਅ, ਬਾਈ ਕਿਉਂ ਉਹ ਲ- ਇੱਕ ਦਾ ਦਿਨ ਹੋਰ ਦੇਣਾ ਚਾਹੀਦਾ ਸੀ ਜਾਂ ਫਿਰ?
ਜ਼ਰੂਰ ਦੇਣਾ ਚਾਹੀਦਾ ਜੀ, ਬਹੁਤ ਘੱਟ ਸਮਾਂ ਦਿੱਤਾ।
ਜਿਹੜੀਆਂ ਛੁੱਟੀਆਂ ਦਿੱਤੀਆਂ ਨੇ ਇਹਨਾਂ ਨੇ ਦੋ ਦਿਨ ਲਈ ਵਧਾਉਣੇ ਚਾਹੀਦੇ ਸੀਗੇ, ਜੋ ਛੁੱਟੀਆਂ ਆਈਆਂ ਨੇ।
ਅ, ਜਿਵੇਂ ਦੋ ਤਰੀਕ ਦੀ ਅ, ਸਰਕਾਰੀ ਛੁੱਟੀ ਸੀ, ਉਹਨੂੰ ਕਨਵਰਟ ਕਰਨਾ ਚਾਹੀਦਾ ਸੀਗਾ ਅੱਗੇ ਦੋ ਦਿਨ ਲਈ। ਫਾਰਮ ਤਾਂ ਭਰਨ ਦਾ ਸਮਾਂ ਦੋ ਦਿਨ ਲਈ ਇਹਨਾਂ ਨੂੰ ਵਧਾ ਕੇ ਦੇਣਾ ਚਾਹੀਦਾ ਸੀਗਾ ਹਾਂਜੀ।
ਜੀ। ਤਾਂ ਤਾਂ ਆਜੋ ਆਪਾਂ ਹੋਰ ਵੀ ਜਿਹੜੇ ਇੱਥੇ ਲੋਕ ਐ ਖੜੇ ਐ, ਦਿੱਕਤਾਂ ਆ ਰਹੀਆਂ ਕੀ ਕੀ, ਉਹਨਾਂ ਦੇ ਨਾਲ ਗੱਲਬਾਤ ਕਰ ਲੈਨੇ ਆ। ਤਾਂ ਸਾਹਮਣੇ ਕੈਮਰਾਮੈਨ ਨੂੰ ਕਹੂੰਗਾ ਤਸਵੀਰ ਜ਼ਰੂਰ ਦਿਖਾ ਦਿਓ। ਜਿਹੜੀ ਅ, ਲੋਕਾਂ ਦੀ ਭੀੜ ਹੈ ਉਹ ਬਹੁਤ ਗਿਣਤੀ ਦੇ ਵਿੱਚ ਹੈ, ਕਿਉਂਕਿ ਸ- ਸਰਪੰਚੀ ਦੇ ਪੰਚੀ ਦੇ ਚਾਹਵਾਨ ਲੋਕ ਇੱਥੇ ਪਹੁੰਚੇ ਐ। ਤੇ ਆਜੋ ਆਪਾਂ ਲੋਕਾਂ ਦੇ ਨਾਲ ਗੱਲਬਾਤ ਕਰ ਲੈਨੇ ਆ। ਸਤਿ ਸ਼੍ਰੀ ਅਕਾਲ ਜੀ, ਕਿਹੜਾ ਪਿੰਡ ਹੈ ਜੀ?
ਜੰਗੀਆਣਾ।
ਕੀ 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 ਦਿੱਕਤਾਂ ਆ ਰਹੀਆਂ ਇੱਥੇ?
ਇੱਥੇ ਦਿੱਕਤ ਆ ਜਿਹੜੀ ਆਹੀ ਆ, ਥੋੜਾ ਰਸ ਜ਼ਿਆਦਾ, ਹੋਰ ਤਾਂ ਕੋਈ ਦਿੱਕਤ ਨਹੀਂ ਵੈਸੇ।
ਜੀ।
ਹਾਂ, ਥੋੜਾ ਕਸ ਫਿਰ ਹੋ ਹੀ ਜਾਂਦਾ ਜਦੋਂ ਪਤਾ ਵੀ ਇੱਕ ਬਲਾਕ ਨੂੰ ਸੱਤਰ ਪਿੰਡ ਦਿੱਤੇ ਹੋਏ ਆ ਇਹ ਇਸ ਕਰਕੇ ਥੋੜਾ ਰਸਤਾ ਹੁੰਦਾ ਹੀ ਆ, ਤਕਲੀਫ ਤਾਂ ਫਿਰ ਆਉਂਦੀ ਆ ਜਦੋਂ ਬੰਦਾ ਰਸ ਹੁੰਦਾ।
ਜੀ। ਇਹ ਲ- ਇਹ ਜਿਵੇਂ ਕੱਲ ਵੀ ਭੀੜ ਸੀ, ਅੱਜ ਵੀ ਬਹੁਤ ਭੀੜ ਹੈ। ਲੱਗਦਾ ਵੀ ਅੱਜ ਭਰੇ ਜਾਣਗੇ, ਕਿਉਂਕਿ ਅੱਜ ਲਾਸਟ ਦਿਨ ਹੈ। ਹਰ ਇੱਕ ਦੇ ਜਿਹੜਾ ਵੀ ਸਰਪੰਚੀ ਜਾਂ ਪੰਚੀ ਲੜਨਾ ਚਾਹੁੰਦਾ, ਉਹਦੇ ਮਨ ਦੇ ਵਿੱਚ ਹੈ ਵੀ ਅੱਜ ਅੱਜ ਫਾਰਮ ਭਰੇ ਜਾਣ, ਕਿਉਂਕਿ ਲਾਸਟ ਦਿਨ ਹੈ।
ਹਾਂਜੀ, ਦੇਖੋ ਪ- ਹਰ ਇੱਕ ਦੀ ਐਂ ਤਾਂ ਗੱਲ ਹੁੰਦੀ ਹੈ, ਹਰ ਇੱਕ ਨੂੰ ਵੀ ਮੈਂ ਮੈਂ ਅੱਜ ਭਰ ਦਿਆਂ, ਭਰੇ ਵੀ ਜਾ ਸਕਦੇ ਆ, ਕੋਈ ਵੱਡੀ ਗੱਲ ਨਹੀਂ। ਸਾਰੇ ਉਹ ਇੰਨੇ ਕਿਉਂ ਅ, ਫਾਈਲਾਂ ਕੁਛ ਭਰੀਆਂ ਵੀ ਗਈਆਂ ਮੇਰੇ ਖਿਆਲ 'ਚ ਤੇ ਕੁਛ ਭਰੀ ਜਾਂਦੇ ਆ। ਅੱਜ ਮੇਰੇ ਖਿਆਲ 'ਚ ਕੰਮ ਹੋ ਜਾਊਗਾ ਜਿਹਦੀਆਂ ਫਾਈਲਾਂ ਤਿਆਰ ਆ।
ਜੀ, ਆਜੋ ਇੱਧਰ ਵੀ ਗੱਲਬਾਤ ਕਰ ਲੈਨੇ ਆ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਹੜਾ ਪਿੰਡ ਹੈ ਜੀ?
ਨੈਣੇਵਾਲ, ਗੁਰਤੇਜ ਸਿੰਘ, ਬਲਾਕ ਪ੍ਰਧਾਨ ਕਾਂਗਰਸ।
ਜੀ, ਇਹ ਕਿਵੇਂ ਕਿ ਕਿਵੇਂ ਲੱਗਦਾ, ਜਿਵੇਂ ਆ, ਜਿਵੇਂ ਤੁਸੀਂ ਪਾਰਟੀ ਦੀ ਗੱਲ ਕੀਤੀ, ਅੱਗੇ ਵਾਲੀਆਂ ਪਾਰਟੀਆਂ ਤੇ ਆਰੋਪ ਲੱਗਦੇ ਸੀ ਵੀ ਸਾਡੇ ਵਾਰੀ ਕੁਝ ਵੱਖਰਾ ਹੋਊਗਾ, ਆਮ ਆਦਮੀ ਪਾਰਟੀ ਨੇ ਕੁਝ ਇਸ ਵਾਰੀ ਵੱਖਰਾ ਕੀਤਾ?
ਹਾਂ, ਵੱਖਰਾ ਕੀਤਾ। ਜਿਹੜੀਆਂ ਦੂਜੀਆਂ ਪਾਰਟੀਆਂ ਦੇ ਬੰਦੇ ਉਹਨਾਂ ਦੀਆਂ ਐਨਓਸੀਆਂ ਕਲੀਅਰ ਨਹੀਂ ਹੋ ਰਹੀਆਂ।
ਕਲੋਜ਼ ਆ ਜਾਓ ਵੀਰੇ।
ਬਾਕੀ ਗੱਲ ਹੋਰ ਆ, ਪਬਲਿਕ ਹੈਰਾਨ ਬਹੁਤ ਜ਼ਿਆਦਾ ਹੋ ਰਹੀ ਹੈ। ਇਹਦੇ ਚ ਆਏ ਆ ਵੀ ਦੇਖੋ, ਅੱਗੇ ਕਈ ਥਾਈਂ ਲੱਗ ਜਾਂਦੇ ਸਟੇਸ਼ਨ ਕਾਗਜ਼ ਭਰਨ ਵਾਲੇ, ਹੁਣ ਇੱਥੇ ਦੇਖੋ ਤੁਸੀਂ ਆਪ ਹੀ ਦੇਖੋ ਕਿੰਨੇ ਧੱਕੇ ਮਿਲੇ, ਲੇਡੀਜ਼ ਖੜੀਆਂ ਵਿਚਾਰੀਆਂ ਧੱਕੋ ਮੁੱਕ, ਸਾਨੂੰ ਆਪਾਂ ਨਾਰਮਲ ਖੜਿਆ ਪਸੀਨਾ ਆਈ ਜਾਂਦਾ, ਜਿਹੜੇ ਇੱਕ ਦੂਜੇ ਦੇ ਨਾਲ ਟੱਚ ਖੜੇ ਉਹਨਾਂ ਦਾ ਬੁਰਾ ਹਾਲ ਆ। ਇਹ ਤਾਂ ਵੈਸੇ ਸਿਸਟਮ 'ਚ ਸੁਧਾਰ ਕਰਨਾ ਚਾਹੀਦਾ ਸੀ। ਇਹ ਇਕੱਲੀਆਂ ਫਾਈਲਾਂ ਹੀ ਫੜਨੀਆਂ, ਇਹ ਪਿੰਡ ਪਿੰਡ ਵੀ ਫੜੀਆਂ ਜਾ ਸਕਦੀਆਂ। ਅਫਸਰ ਲਿਆਉਣ, ਮੁੜ ਕੇ ਇੱਥੇ ਛਾਣਬੀਣ ਕਰ ਲੈਣ ਬਸ।
ਬਈ ਜਿਹੜੀ ਜਿਹੜੀ ਐਨਓਸੀ ਵਾਲੀ ਗੱਲ ਹੈ, ਐਨਓਸੀਆਂ ਮਿਲ ਰਹੀਆਂ ਇੱਥੇ? ਕਿਉਂਕਿ ਬਹੁਤ ਪਿੰਡਾਂ ਦੇ ਵਿੱਚ ਅਹ, ਜਿਹੜੇ ਸੈਕਟਰੀ ਆ ਉਹਨਾਂ ਤੇ ਇਲਜ਼ਾਮ ਲੱਗਦੇ ਆ ਵੀ ਉਹ ਦੇ ਨਹੀਂ ਰਹੇ ਜਾਂ ਅਹ, ਜਿੱਦਾਂ ਵੀ ਅਫਸਰ।
ਨਹੀਂ, ਇੱਥੇ ਜਿਹੜੀ ਗੱਲ ਆ ਦੇਖੋ, ਪ੍ਰਮਾਤਮਾ ਨੂੰ ਵੀ ਸੱਚ ਮੰਨਣਾ ਚਾਹੀਦਾ। ਸਾਡੇ ਤਕਰੀਬਨ ਇੱਥੇ ਥੋੜੀ ਜਿਹੀ ਮਾੜੀ ਤਾਂ ਪ੍ਰੋਬਲਮ ਆਈ ਆ, ਨੱਬੇ ਪਰਸੈਂਟ ਨਹੀਂ ਆਈ।
ਕੁਝ ਵੱਖਰਾ
ਕੁਝ ਵੱਖਰਾ ਜਿੱਥੇ ਨਹੀਂ, ਕੋਈ ਵੱਖਰਾ ਨਹੀਂ।
ਕਿਉਂਕਿ ਆਮ ਆਦਮੀ ਪਾਰਟੀ ਜਦੋਂ ਆਈ ਸੀ ਕਹਿੰਦੀ ਕੁਝ ਵੱਖਰਾ ਹੋਊਗਾ, ਬਦਲਾਅ ਹੋਊ।
ਵੱਖਰਾ ਇੱਕ ਹੋਇਆ ਵੀ ਉਹਨਾਂ ਨੂੰ ਉਮੀਦਵਾਰ ਨਹੀਂ ਥਿਆ ਰਹੇ, ਇੱਕ ਵੱਖਰਾ ਜ਼ਰੂਰ ਹੈ।
ਆਮ ਆਦਮੀ ਪਾਰਟੀ ਨੂੰ।
ਹਾਂ, ਇਹ ਵੱਖਰਾ।
ਉਹ ਤਾਂ ਉਹ ਤਾਂ ਕਹਿੰਦੇ ਇਸ ਵਾਰੀ ਬਿਨਾਂ ਨਿਸ਼ਾਨ ਤੋਂ ਅਸੀਂ ਕਹਿੰਦੇ ਬੜੇ ਪਿਆਰ ਦੇ ਨਾਲ ਇਹ ਵੋਟਾਂ ਜਿੱਤ ਜਾਣੀਆਂ।
ਇਹ ਦੇਖੋ ਬਾਈ ਜੀ, ਪਹਿਲਾਂ ਮੈਂ ਬਲਾਕ ਪ੍ਰਧਾਨ ਦੇ ਤੌਰ ਤੇ ਵੀ ਸਪਸ਼ਟੀਕਰਨ ਦਿੱਤਾ ਸੀ ਵੀ ਕਦੇ ਵਾਸਤੇ ਵੀ ਅੱਜ ਤੱਕ ਪੰਜਾਬ 'ਚ ਨਿਸ਼ਾਨ ਤੇ ਚੋਣਾਂ ਪੰਚਾਇਤੀ ਨਹੀਂ ਲੜੀਆਂ ਗਈਆਂ, ਹਮੇਸ਼ਾ ਆਜ਼ਾਦ ਹੀ ਚੋਣਾਂ ਲੜਦੇ ਆਏ ਲੋਕ। ਇਹ ਜਿਹਦਾ ਜੀ ਖਾਨਦਾਨੀ ਕਿੱਤਾ ਹੋਵੇ ਬੇਤੁਕੀ ਗੱਲ ਕਰਨ ਦਾ, ਉਹਨੂੰ ਕੌਣ ਰੋਕ ਦੂ? ਜੇ ਮੇਰਾ ਖਾਨਦਾਨੀ ਕਿੱਤਾ ਕੋਈ ਪੁੱਠੇ ਕੰਮ ਕਰਨ ਦਾ ਜਾਂ ਉਹ ਭਕਾਈ ਮਾਰਨਾ, ਉਹਨੂੰ ਕੌਣ ਰੋਕ ਦੂ? ਉਹ ਤਾਂ ਮਾਨ ਸਾਹਿਬ ਦੀ ਤੁਹਾਨੂੰ ਪਤਾ ਪਹਿਲਾਂ ਬੇਤੁਕੀਆਂ ਗੱਲਾਂ ਕਰਕੇ ਤਾਂ ਉਹ ਪਹਿਲਾਂ ਪੰਜਾਬ ਦੀ ਸੱਤਾ ਤੇ ਕਾਬਜ ਹੋ ਗਏ। ਉਹ ਤਾਂ ਐ ਵੀ ਕਹਿੰਦੇ ਸੀਗੇ ਵੀ ਪਰਿਵਾਰਵਾਦ, ਬੱਤੀ ਨਹੀਂ ਲਾਉਣੀ। ਹੁਣ ਤੁਸੀਂ ਸਾਰਾ ਕੁਝ ਤੁਹਾਨੂੰ ਤਾਂ ਪਤਾ ਹੀ ਹੈ, ਮੈਂ ਬਾਹਲੀਆਂ ਗੱਲਾਂ ਕਹਾਂ ਉਹਦਾ ਵੀ ਐਵੇਂ ਕੀ ਫਾਇਦਾ ਹੁੰਦਾ। ਜੋ ਸੱਚ ਆ ਉਹ ਲੋਕਾਂ ਦੇ ਸਾਹਮਣੇ ਹੀ ਆ, ਬਾਕੀ ਇਹਦੇ ਚ ਹੁਣ ਆ ਜਾਣਾ ਸਾਹਮਣੇ। ਵੈਸੇ ਇੱਕ ਗੱਲ ਮੈਂ ਵਾਅਦੇ ਨਾਲ ਕਹਿ ਸਕਦਾ ਬਲਾਕ ਪ੍ਰਧਾਨ ਕਾਂਗਰਸ ਪਾਰਟੀ ਦੇ ਹੋਣ ਦੇ ਨਾਤੇ ਵੀ ਇਹਨਾਂ ਨੂੰ ਪਿੰਡਾਂ ਦੇ ਵਿੱਚ ਉਮੀਦਵਾਰ ਨਹੀਂ ਥਿਆ ਰਹੇ। ਜਿਹਨਾਂ ਦੇ ਵਰਕਰ ਆ ਉਹ ਕਿਤੇ ਕਿਸੇ ਨੂੰ ਕਹਿੰਦਾ ਤੂੰ ਉੱਠ ਖੜ ਤੇਰੇ ਨਾਲ ਆ, ਕਿਤੇ ਕਿਸੇ ਨੂੰ ਕਹਿੰਦਾ ਤੇਰੇ ਨਾਲ ਖੜੋ ਇਸ ਨਾਲ। ਆਹ ਕੰਮ ਪਿੰਡਾਂ 'ਚ ਚੱਲ ਰਿਹਾ
ਜੀ। ਤਾਂ ਆਜੋ ਆਪਾਂ ਇੱਧਰ ਦੇ, ਮੈਂ ਤੁਹਾਨੂੰ ਭੀੜ ਦਿਖਾ ਦਿਆਂ ਜਿਹੜੀ ਭੀੜ ਬਹੁਤ ਗਿਣਤੀ ਦੇ ਵਿੱਚ ਹੈ। ਕੱਲ ਵੀ ਇੱਥੇ ਇਕੱਠ ਸੀ, ਬਹੁਤ ਗਿਣਤੀ ਦੇ ਵਿੱਚ ਹੈ, ਲੋਕਾਂ ਨੂੰ ਦਿੱਕਤਾਂ ਵੀ ਆ ਰਹੀਆਂ। ਤਾਂ ਇੱਧਰ ਬਾਈ ਜੀ ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ? ਠੀਕ ਹੋ?
ਠੀਕ ਹੈ ਜੀ।
ਬਾਈ ਜਿਹੜਾ ਪ੍ਰਸ਼ਾਸਨ ਹੈ ਕਿ ਕਿਸ ਕਿਸ ਤਰੀਕੇ ਨਾਲ ਪੇਸ਼ ਆ ਰਿਹਾ?
ਕੋਈ ਬਹੁਤਾ ਵਧੀਆ ਸਿਸਟਮ ਨਹੀਂ ਹੈਗਾ।
ਹੂੰ ਕੁਝ ਕੁਝ ਵੱਖਰਾ ਨਹੀਂ ਲੱਗਿਆ? ਕਿਉਂ ਕਿਉਂਕਿ ਆਮ ਆਦਮੀ ਪਾਰਟੀ ਕਹਿੰਦੀ ਸੀ ਕੁਝ ਵੱਖਰਾ ਹੋਊਗਾ।
ਨਾ ਨਹੀਂ ਨਹੀਂ, ਬਿਲਕੁਲ ਪੂਰਾ ਖਰਾਬ ਹੋ ਰਹੇ।
ਹੂੰ ਤੇ ਕਿਸੇ ਪਾਰਟੀ ਦੁਆਰਾ ਕੋਈ ਧੱਕੇਸ਼ਾਹੀ, ਕਿਉਂਕਿ ਹੁੰਦਾ ਜਦੋਂ ਨੋਮੀਨੇਟ ਫਾਈਲ ਹੁੰਦੇ ਆ ਤਾਂ ਕਰ ਨਹੀਂ ਦਿੱਤੇ ਜਾਂਦੇ ਜਾਂ ਐਰਾ ਵਗੈਰਾ ਜੋ ਵੀ ਗੱਲਾਂ ਹੁੰਦੀਆਂ, ਕੋਈ ਹੋ ਰਹੀ ਹੈ ਧੱਕੇਸ਼ਾਹੀ?
ਨਹੀਂ ਨਹੀਂ, ਪਾਰਟੀ ਵੱਲੋਂ ਕੋਈ ਧੱਕੇਸ਼ਾਹੀ ਨਹੀਂ ਹੋਈ ਜੀ।
ਹੂੰ ਉਹ ਲੋਕਾਂ ਕੰਨੀ?
ਹਾਂ, ਲੋਕਾਂ ਕੰਨੋਂ ਬਸ ਭੀੜ ਜ਼ਿਆਦੇ ਆ ਜੀ, ਉਹ ਤਾਂ ਧੱਕਾ ਮੁੱਕੀ ਹੋ ਜਾਂਦਾ। ਪਾਰਟੀ ਕੰਨਿਓ ਕੋਈ ਧੱਕਾ ਉਹ ਨਹੀਂ, ਧੱਕੇਸ਼ਾਹੀ ਨਹੀਂ। ਹਾਂਜੀ, ਟਾਈਮ ਘੱਟ ਮਿਲਿਆ ਜੀ।
ਮਾਤਾ ਜੀ ਵੀ ਆਏ ਆ। ਮਾਤਾ ਜੀ ਕਿਹੜਾ ਪਿੰਡ ਹੈ ਜੀ?
ਜੰਡ ਸਰ ਕੋਠੀ।
ਮਾਤਾ ਜੀ ਮੁੜਕੋ ਮੁੜਕੀ ਹੋ ਗਏ, ਗਰਮੀ ਬਹੁਤ ਹੈ ਨਾ?
ਬਾਹਲੀ ਹੈ ਜੀ।
ਜੀ ਕੀ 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 ਕਿਹੜੀਆਂ ਚੋਣਾਂ ਲੜ ਰਹੇ ਹੋ, ਪੰਚੀ ਦੀਆਂ ਸਰਪੰਚੀ ਦੀਆਂ?
ਮੈਂਬਰੀ ਮੈਂਬਰੀ ਦੀਆਂ ਜੀ।
ਜੀ ਠੀਕ ਹੈ ਜੀ, ਚਲੋ ਤੁਹਾਡੇ ਵਾਸਤੇ ਵੀ ਬੈਸਟ ਆਫ ਲੱਕ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਜੀ? ਠੀਕ ਹੋ ਜੀ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਅੱਜ ਲਾਸਟ ਦਿਨ ਹੈ, ਹਰ ਇੱਕ ਨੂੰ ਚਾਅ ਜਿਹਨੇ ਵੀ ਚੋਣ ਲੜਨੀ ਹੈ ਵੀ ਅੱਜ ਜਿਹੜੇ ਫਾਰਮ ਹੈ, ਜਿਹੜੇ nomination ਉਹ ਆਪਾਂ ਫਾਈਲ ਕਰਾ ਦਈਏ, ਜਮ੍ਹਾਂ ਕਰਾ ਦਈਏ। ਤੁਸੀਂ ਕਰਵਾਤੇ?
ਕਰਵਾਤੇ ਸਰ, ਕਰਵਾਤੇ।
ਬਾਈ ਬਈ ਜੇ ਐਨਓਸੀਆਂ ਨੂੰ ਲੈ ਕੇ ਜਿਹੜੀ ਦਿੱਕਤ ਆਉਂਦੀ ਹੈ, ਕਿੰਨੀ ਕੁ ਦਿੱਕਤ ਆ ਰਹੀ ਹੈ ਉਹਨਾਂ ਨੂੰ?
ਸਾਨੂੰ ਕੁਛ ਖੱਜਲ ਖੁਆਰੀ ਹੋਈ ਜੀ, ਸਾਡੀਆਂ ਫਾਈਲਾਂ ਪਹਿਲਾਂ ਪਾਸੇ ਪੂਸੇ ਚੱਲੀਆਂ ਗਈਆਂ, ਜਦੋਂ ਅਸੀਂ ਭਾਲ ਟੋਲ ਕਰੀ ਤਾਂ ਸਾਨੂੰ ਫਾਈਲਾਂ ਫਿਰ ਇੰਤਜ਼ਾਰ ਕਰਨ ਤੇ ਮਿਲ ਗਈਆਂ ਜੀ, ਫਾਈਲਾਂ ਐਨਓਸੀ ਫਿਰ ਮਿਲੀ ਜੀ।
ਹਾਂ, ਸਾਰਿਆਂ ਨੂੰ ਜ਼ਿਆਦਾ ਦਿੱਕਤ ਐਨਓਸੀ ਤੇ ਟਾਈਮ ਵੱਧ ਲੱਗਦਾ ਜੀ, ਉਹ ਜ਼ਿਆਦਾ ਹਾਂ ਉਹ ਖਤਮ ਹੋਣੀ ਚਾਹੀਦੀ ਹੈ।
ਕੋਈ ਕੱਲਾ ਅਫਸਰ ਰਹਿ ਜਾਂਦਾ ਜੀ ਉਹ ਚ।
ਬਾਈ ਪਹਿਲਾਂ ਦੀ ਗੱਲ ਕਰ ਲਈਏ, ਪਹਿਲਾਂ ਜਿਹੜੀਆਂ ਐਨਓਸੀਆਂ ਹੁੰਦੀਆਂ ਨਹੀਂ ਸੀ ਤੇ ਹੁਣ?
ਪਹਿਲਾਂ ਹੁੰਦੀਆਂ ਸੀ, ਪਿਛਲੀ ਵਾਰੀ ਵੀ ਸੀਗੇ ਐਨਓਸੀ ਵੀ ਐਨਓਸੀ ਤੇ ਟਾਈਮ ਵੱਧ ਲੱਗਦਾ ਤਾਂ ਕੋਈ ਮੁਲਾਜ਼ਮ ਵੱਧ ਵਧਾਏ ਜਾਣ ਹਨਾ
ਹੂੰ ਜੀ। ਜੀ। ਸਟਾਫ ਦੀ ਕਮੀ ਲੱਗਦੀ ਹੈ?
ਹਾਂ, ਸਟਾਫ ਦੀ ਕਮੀ ਹੈ, ਇੱਕ ਸਮਾਂ ਘੱਟ ਮਿਲਿਆ ਜੀ, ਉਹਦਾ ਕਰਕੇ ਰਸ ਵੱਧ ਹੋ ਗਿਆ।
ਅਫਸਰ ਆਵੇ ਨਾ ਫੇਰ ਤਾਂ ਕੋਈ ਚੱਕਰ ਨਹੀਂ ਗਏ, ਅਫਸਰ ਲੇਟ ਆਉਣ ਕਰਕੇ ਹੀ ਹੋ ਜਾਂਦਾ।
ਆ ਗਿਆ ਜੀ ਵਿੱਚ ਚਾਰ, ਇਹਦਾ ਕਰਕੇ ਹੀ ਬਹੁਤ ਦਿੱਕਤ ਆਈ ਹੈ ਜੀ।
ਪਿੰਡਾਂ ਦੇ ਵਿੱਚ ਇਲੈਕਸ਼ਨ ਕਿਸ ਕਿਸ ਤਰੀਕੇ ਨਾਲ ਹੋ ਰਹੇ ਆ?
ਸਰਬਸੰਮਤੀਆਂ ਜ਼ਿਆਦਾ ਹੋ ਰਹੀਆਂ, ਸਾਡੇ ਤਾਂ ਸਰਬਸੰਮਤੀ ਹੋ ਗਈ ਸਾਰੀ ਪੰਚਾਇਤ ਦੀ।
ਕਿਹੜਾ ਪਿੰਡ ਆ ਤੁਹਾਡਾ?
ਜੰਡ ਸਰ ਜੀ।
ਜੰਡ ਸਰ।
ਹਾਂਜੀ ਹਾਂਜੀ।
ਠੀਕ ਹੈ ਜੀ। ਕੀ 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 ਦਿੱਕਤ ਆ ਰਹੀਆਂ ਇਸ
ਬਈ ਦਿੱਕਤਾਂ ਇਹ ਬਈ ਦਿੱਕਤਾਂ ਇਹ ਰਹੀਆਂ, ਪਹਿਲਾਂ ਆਉਣ ਸਾਰ ਹੀ ਨੰਬਰ ਲਵਾਏ ਸੀਗੇ, ਕੋਈ ਨੰਬਰ ਨਹੀਂ ਚੱਲ ਰਿਹਾ ਨਾ, ਧੱਕੇ ਨਾਲ ਲੋਕ ਆਪ ਆਪ ਮਾਰੇ ਹੋ ਕੇ ਵਿੱਚ ਵੜ ਰਹੇ ਨੇ ਇੱਥੇ ਪੇਪਰ ਜਮ੍ਹਾਂ ਕਰਾਉਣ ਵਾਸਤੇ।
ਬਾਈ ਕੀ ਕੀ ਲੱਗਦਾ ਕੀ ਕੀ ਇੱਕ ਮਿੰਟ ਬਾਈ ਪਰੇ ਹੋ ਜਾਓ, ਕਿਹਦੀ ਕਮੀ ਆ?
ਕਮੀ ਤਾਂ ਬਾਈ ਕਾਨੂੰਨ ਦੀ ਕਮੀ ਹੈ, ਮਤਲਬ ਇਹਨਾਂ ਦਾ ਆਪਦਾ ਪ੍ਰਸ਼ਾਸਨ ਦੀ ਕਮੀ ਆ ਗਈ। ਪ੍ਰਸ਼ਾਸਨ ਨੂੰ ਆਪ ਲਾਈਨ ਵਾਈਜ਼ ਬੁੜੀਆਂ ਨੂੰ ਅੱਡ ਤੇ ਬੰਦਿਆਂ ਨੂੰ ਆਪਦੀ ਲਾਈਨ ਦੀ ਕੋਈ ਲਾਈਨ ਵਾਈਜ਼ ਐਂਟਰ ਕਰਨ। ਹਰ ਇੱਕ ਬੰਦਾ ਆਪ ਹਮਾਰੇ ਹੋਇਆ ਪਿਆ ਇੱਥੇ, ਧੱਕੇ ਨਾਲ ਵਿੱਚ ਐਂਟਰ ਕਰ ਰਿਹਾ ਹੈਗਾ।
ਵੋਟਰ ਕੋਈ ਨਹੀਂ ਲੜ ਰਿਹਾ ਜੀ, ਗੱਲ ਤਾਂ ਬੁੜੀਆਂ ਦੀ ਪਰੇਸ਼ਾਨੀ ਦੇਖੋ, ਬੌਂਦਲੀ ਜਾਂਦੀਆਂ, ਐਡੀ ਮਾੜੀ ਹਾਲਤ ਹੈ ਜਿਹਦਾ ਹਿਸਾਬ ਕੋਈ ਨਹੀਂ। ਕੋਈ ਸਿਸਟਮ ਕਰੋ, ਕੋਈ ਪਾਣੀ ਤੋਂ ਬਿਨਾ ਮਾਰ ਰਿਹਾ, ਬੁੜੀਆਂ ਦੀ ਹਾਲਤ ਦੇਖੋ, ਪੋਜੀਸ਼ਨ ਦੇਖੋ। ਚਾਰ ਮੁਲਾਜ਼ਮਾਂ ਦਾ ਤਾਂ ਕੋਈ ਕੰਟਰੋਲ ਨਹੀਂ ਹੋ ਰਿਹਾ। ਹਾਲਾਤ ਦੇਖੋ, ਸਾਰੀ ਮੀਡੀਆ ਕਵਰ ਕਰੋ।
ਸਵੇਰ ਦੇ ਨੰਬਰ ਲੱਗੇ ਸੀ ਨਾਲੇ।
ਹਾਂ ਦੇਖੋ ਜੀ, ਸਾਰੇ ਕਿਹੜਾ ਦੇ ਕੇ।
ਤਾਂ ਆ ਤੁਸੀਂ ਦੇਖ ਸਕਦੇ ਹੋ ਜਿਹੜੀ ਆ ਇਸ ਵਕਤ ਕਵਰੇਜ ਕਰ ਰਹੇ ਹਾਂ ਅਸੀਂ, ਸਹਿਣੇ ਤੋਂ ਕਰ ਰਹੇ ਹਾਂ। ਤੁਸੀਂ ਹਾਲਾਤ ਵੇਖ ਸਕਦੇ ਹੋ ਇਸ ਵਕਤ ਵੋਟਰ ਜਿਹੜੇ ਆਏ ਹੋਏ ਆ, ਸੌਰੀ ਉਮੀਦਵਾਰ ਆਏ ਹੋਏ ਆ ਜਿਨ੍ਹਾਂ ਨੇ ਚੋਣ ਲੜਨੀ ਹੈ। ਇਹ ਕੀ ਲੱਗਦਾ ਜੀ ਕਿੱਥੇ ਕਮੀ ਹੈ?
ਇਹ ਤਾਂ ਹੁਣ ਤੁਸੀਂ ਦੇਖੀ ਜਾਂਦੇ ਜੀ, ਉਹਨਾਂ ਕੋਲ ਹੀ ਇਹ ਕਮੀ ਦਾ ਉਹ ਲਾਈਨ ਬਣਵਾਉਣ ਕੋਈ ਜਾਂਦਾ ਜਾਂ ਮੰਨ ਕੇ ਚਲੋ ਉਹ ਅੰਦਰ ਛਾਂ ਹੈਗੀ ਉੱਥੇ ਖੜਵਾ ਲੈਣ ਯਾਰ ਉਮੀਦਵਾਰਾਂ ਨੂੰ ਧੁੱਪੇ ਕਿਉਂ।
ਦੌਰਾ ਪੈ ਗਿਆ, ਡਿੱਗ ਪਈ ਸੀ। ਇਹ ਤੋਂ ਦਸ ਮਿੰਟ ਪਹਿਲਾਂ ਇੱਕ ਲੇਡੀ ਜੀ ਡਿੱਗੀ ਹੈ ਜੀ ਇੱਥੇ ਬੌਂਦਲ ਕੇ, ਕਿਸੇ ਨੇ ਸੁਣੀ ਨਹੀਂ ਕਿ ਕਹਿ ਕੇ ਅਸੀਂ ਗਾਹਾਂ ਲੰਘਵਾਈ ਹੈ। ਅਸੀਂ ਸਾਨੂੰ ਕੋਈ ਇਤਰਾਜ਼ ਨਹੀਂ, ਵੋਟ ਜਿੱਥੇ ਮਰਜ਼ੀ ਪਾਈ ਚੱਲੋ, ਆਹ ਸਿਸਟਮ ਨੂੰ ਠੀਕ ਕਰ ਦਿਓ ਪਲੀਜ਼, ਸਾਡੀ ਹੱਥ ਬੰਨ ਕੇ ਹੀ ਬੇਨਤੀ ਹੈ। ਸਾਨੂੰ ਕੋਈ ਇਤਰਾਜ਼ ਨਹੀਂ ਵੋਟਰ ਤੇ ਕੋਈ ਕਿਤੇ ਮਰਜ਼ੀ ਪਾਈ ਜਾਵੇ, ਪਰ ਇਹਨਾਂ ਵਿਚਾਰੀਆਂ ਦਾ ਕੀ ਕਸੂਰ ਆ, ਭੋਰਾ ਭੋਰਾ ਬੱਚੇ ਛੱਡ ਕੇ ਆਈਆਂ। ਇਹਨਾਂ ਦਾ ਕੋਈ ਸਿਸਟਮ ਦੇਖ ਲਓ, ਕੋਈ ਪਾਣੀ ਦਾ ਪ੍ਰਬੰਧ ਨਹੀਂ, ਕੋਈ ਖੜਨ ਦਾ ਪ੍ਰਬੰਧ ਨਹੀਂ, ਕੋਈ ਸਾਹ ਦਾ ਨਹੀਂ। ਆਹ ਦੇਖੋ ਸਾਰਾ ਏਰੀਆ ਕਵਰ ਕਰੋ।
ਛਾਂ ਦੇਖ ਲਓ ਜੀ, ਛਾਂ ਦਾ ਪ੍ਰਬੰਧ ਨਹੀਂ, ਕਿੰਨੀ ਧੁੱਪ ਆ, ਨਾ ਪਾਣੀ ਦਾ ਪ੍ਰਬੰਧ ਆ ਜੀ ਇੱਥੇ, ਕਾਹੇ ਦਾ ਪ੍ਰਬੰਧ ਨਹੀਂ। ਇੱਕ ਲੇਡੀ ਨੂੰ ਤਾਂ ਜੀ ਦੌਰਾ ਹੀ ਪੈ ਗਿਆ।
ਪੰਦਰਾਂ ਮਿੰਟ ਵੇਟ ਕਰੀ ਚਲੋ, ਇੱਥੇ ਹੀ ਰਹੋਗੇ।
ਇੱਥੇ ਇੱਥੇ ਰਹੋ ਤੁਸੀਂ।
ਹਾਂਜੀ,
ਪੰਦਰਾਂ ਵੀਹ ਮਿੰਟ ਘੰਟਾ ਹੋਰ ਵੀ ਲੱਗ ਸਕਦਾ ਹਾਲਾਤਾਂ ਨੂੰ।
ਬਾਈ ਲੱਗਦਾ ਵੀ ਅੱਜ ਫਾਰਮ ਭਰੇ ਜਾਣਗੇ?
ਨਹੀਂ ਸਾਨੂੰ ਸਾਨੂੰ ਤਿੰਨ ਦਿਨ ਹੋ ਗਏ ਵੀਰੇ ਇਹੀ ਹਾਲ ਆ ਪੂਰੇ, ਹੁਣ ਚਾਰ ਦਿਨ ਹੋ ਗਏ ਸਹੀ ਤੜਕੇ ਆ ਜਾਂਦੇ ਹੱਥ ਨੇ ਪੰਜ ਵਜੇ ਮੁੜਦੇ, ਨਾ ਪਾਣੀ ਦਾ ਨਾ ਚਾਹ ਦਾ ਕੋਈ ਪ੍ਰਬੰਧ ਨਹੀਂ ਇੱਥੇ।
ਨਹੀਂ ਐਸ ਨਹੀਂ
ਬਹੁਤ ਬੁਰਾ ਹਾਲ ਆ, ਬਹੁਤ ਬੁਰਾ ਹਾਲ ਆ ਇੱਥੇ।
ਕਿਵੇਂ ਬਾਈ?
ਤਿੰਨ ਵਜੇ ਨੇ ਇਹ ਇੱਥੇ ਬੰਦ ਕਰ ਦਿੰਦੇ ਨੇ।
ਕਿਉਂ ਬੰਦ ਕਾਹਤੋਂ ਕਰ ਦਿੰਦੇ ਆ?
ਕੀ ਪਤਾ ਕਿਉਂ ਕਰ ਦਿੰਦੇ ਨੇ।
ਕੀ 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 ਲੱਗ
ਪਰਸੋਂ ਅਸੀਂ ਆਏ ਸੀ, ਪਰਸੋਂ ਤਿੰਨ ਵਜੇ ਇਹਨਾਂ ਨੇ ਇੱਥੇ ਬੰਦ ਕਰਤਾ ਦਫ਼ਤਰ, ਪਰਸੋਂ ਤਿੰਨ ਵਜੇ ਅੱਗੇ
ਕੀ ਕੀ ਲੱਗਾ ਕੀ ਲੱਗਦਾ ਕਿਸੇ ਪਾਰਟੀ ਦਾ ਦਬਾਅ ਇਹਨਾਂ ਤੇ?
ਦਵਾਈ ਆ ਬਾਈ, ਹੋਰ ਕੀ ਹੋ ਸਕਦਾ? ਤੁਸੀਂ ਆਪ ਹੀ ਸਿਆਣੇ ਹੋ ਯਾਰ, ਤੁਹਾਨੂੰ ਤਾਂ ਕਹਿਣ ਦੀ ਲੋੜ ਨਹੀਂ, ਦਬਾਅ ਦੇ ਕਾਰਨ ਹੀ ਆ ਇਹ। ਨਹੀਂ ਕੈਂਡੀਡੇਟ ਕਿੰਨੇ ਕੁ ਨੇ ਅੰਦਰ ਲੰਘਾ ਦਿੰਦੇ ਕੈਂਡੀਡੇਟਾਂ ਨੂੰ
ਜੀ ਜੀ
ਅੰਦਰ ਲਾਈਨ ਬਣਵਾ ਸਕਦੇ ਉਹ ਤੱਕ ਆਪਾਂ ਨੂੰ ਦਿਸੀ ਜਾਂਦਾ। ਦੇਖੋ ਲਾਈਨ ਬਣਾਉਣ ਨੂੰ ਜਗ੍ਹਾ ਹੈਗੀ ਆ ਨਾ ਜੀ, ਦੇਖੋ ਤੁਸੀਂ ਆਪ ਹੀ ਦੇਖੋ ਹੈਗੀ ਆ ਨਾ ਅੱਗੇ ਜਗ੍ਹਾ, ਤੇ ਉੱਥੇ ਲਾਈਨ ਬਣਵਾ ਸਕਦੇ ਨੇ, ਕਿਉਂ ਇਹਨਾਂ ਨੂੰ ਗਰਮੀ ਮਾਰੀ ਜਾਂਦੀ?
ਸਾਨੂੰ ਪੂਰੇ ਤਿੰਨ ਦਿਨ ਹੋ ਗਏ ਗਿਆਨੀ ਇਹ ਧੱਕੇ ਖਾਂਦੇ ਨੂੰ, ਪੂਰੇ ਤਿੰਨ ਦਿਨ ਸਾਨੂੰ ਇਹੀ ਹਾਲ ਆ, ਨਾ ਪਾਣੀ ਨਾ ਕੋਈ ਛਾਂ ਦਾ ਪ੍ਰਬੰਧ, ਕਿੰਨਾ ਇੱਥੇ ਬੁਰਾ ਹਾਲ ਆ। ਅਸੀਂ ਅੱਜ ਪਹਿਲੀ ਵਾਰ ਦੇਖਿਆ, ਅੱਗੇ ਵੀ ਕਾਗਜ਼ ਭਰਦੇ ਆਉਂਦੇ ਆ, ਕਿਹੜਾ ਪਹਿਲੀ ਵਾਰ ਕਾਗਜ਼ ਭਰੇ ਆ।
ਪਰ ਬਈ ਇਹ
ਪਰ ਆ ਆ ਜਿਹੜਾ ਹਾਲ ਆ, ਇਹ ਹਾਲ ਨਹੀਂ ਕਦੇ ਜ਼ਿੰਦਗੀ ਦੇਖੇ।
ਇਸ ਵਾਰੀ ਜਿਹੜੀ ਮੌਕੇ ਦੀ ਸਰਕਾਰ ਸੀ ਉਹ ਕਹਿੰਦੀ ਸੀ ਚੰਗੇ ਚੰਗੇ ਪ੍ਰਬੰਧ ਹੋਣਗੇ।
ਆਹ ਦੇਖ ਲਓ ਤੁਹਾਡੇ ਸਾਹਮਣੇ ਚੰਗੇ ਪ੍ਰਬੰਧ, ਇਹਦਾ ਘੁੱਟ ਪਾਣੀ ਨਹੀਂ ਪੀਣ ਨੂੰ, ਕਾਗਜ਼ ਤੱਕ ਭਰੇ ਜਾਣਗੇ, ਦੇਖੀ ਜਾਣਗੇ। ਆ ਨਿੱਕੇ ਨਿੱਕੇ ਜਵਾਕ ਆ ਦੇਖ ਲਓ
ਕਿਵੇਂ।
ਇਹਨਾਂ ਦਾ ਬਲਦਾ ਦੇਖੋ ਲਿਆਂਦਾ ਵਾ, ਨਵੀਂ ਸਰਕਾਰ ਦਾ ਬਲਦਾ ਦੇਖੋ ਲਿਆਂਦਾ ਵਾ ਜੀ। ਇਹ ਕਹਿੰਦੇ ਸੀ ਬਲਦਾ ਲਿਆਵਾਂਗੇ, ਕੀ ਬਲਦਾ ਲਿਆਂਦਾ ਨਵੀਂ ਸਰਕਾਰ ਨੇ? ਸਮਾਂ ਦੀ ਉਦੋਂ ਵੀ ਮਾਰਤੇ ਸੀ ਤਾਂ ਸਾਨੂੰ ਤਾਂ ਕਾਂਗਰਸ ਦੀ ਸਰਕਾਰ ਵਧ ਗਿਆ ਸੀ।